ਬਦਕਿਸਮਤ ਮਹਾਰਾਜਾ, ਬਦਕਿਸਮਤ ਮਹਾਰਾਜਾ ਇਸ ਤਰ੍ਹਾਂ ਕਹਿ ਸਕਦੇ ਵੀ ਜੋ ਉਹਨੇ ਸੁਰਤ ਸੰਭਾਲੀ, ਸ਼ੇਰੇ punjab ਦਾ ਜਿਹੜਾ ਸਮਾਂ ਸੀਗਾ ਸਿੱਖਾਂ ਵਾਸਤੇ, ਸਿੱਖ ਰਾਜਨੀਤੀ ਵਾਸਤੇ, ਹਰ ਪੱਖ ਤੋਂ punjab ਵਾਸਤੇ ਇੱਕ ਚੜ੍ਹਦਾ ਸੂਰਜ ਸੀ। ਆਪ ਜੀ ਦੇ ਤੁਰ ਜਾਣ ਪਿੱਛੋਂ ਲਾਹੌਰ ਦਰਬਾਰ ਦੇ ਰਾਜਨੀਤਿਕ ਚੂਹਿਆਂ ਨੇ ਜਦੋਂ ਸਾਨੂੰ ਅੰਦਰ ਖਾਤਿਓਂ ਕੁਤਰਨਾ ਸ਼ੁਰੂ ਕੀਤਾ, ਖਾਨਾ ਜੰਗੀ ਐਸੀ ਸ਼ੁਰੂ ਹੋਈ, ਤਲਵਾਰ ਐਸੀ ਅੰਦਰ ਚੱਲੀ ਇੱਕ ਪਰਿਵਾਰ ਘਰਾਣੇ 'ਚ, ਇੱਕ ਇੱਕ ਕਰਕੇ ਸਿੱਖ ਸ਼ਹਿਜ਼ਾਦੇ ਕਤਲ ਹੋਏ। ਤੇ ਅੰਤਮ ਸਮਾਂ ਬਚਿਆ ਮਹਾਰਾਣੀ ਜਿੰਦਾਂ ਦਾ ਤੇ ਦਲੀਪ ਸਿੰਘ ਦਾ। ਉਸ ਸਿਲਸਿਲੇ ਦੇ ਵਿੱਚ ਚੱਲਦਿਆਂ ਜਦੋਂ ਕੋਈ ਨਾ ਬਚਿਆ ਤਾਂ ਮਹਾਰਾਜਾ ਦਲੀਪ ਸਿੰਘ ਦੀ ਤਾਜਪੋਸ਼ੀ ਕੀਤੀ ਗਈ। ਜਦੋਂ ਸਿੱਖ ਫੌਜਾਂ, ਸਿੱਖ ਜਰਨੈਲਾਂ ਨੇ ਖਾਸ ਕਰਕੇ ਡੋਗਰਿਆਂ ਦੀ ਕੂਟਨੀਤੀ ਦਾ ਸ਼ਿਕਾਰ ਹੋਈਆਂ, ਅੰਗਰੇਜ਼ ਫੌਜਾਂ ਲਿਆਂਦੀਆਂ ਗਈਆਂ, ਉਹਨਾਂ ਦੇ ਅੱਗੇ ਫੌਜਾਂ ਉਤਾਰੀਆਂ ਗਈਆਂ, ਲੜਾਈਆਂ ਹੋਈਆਂ, ਮੌਕਾ ਵੇਖ ਕੇ ਫੌਜਾਂ ਪਿੱਛੇ ਕਰ ਲੈਂਦੇ ਸੀਗੇ ਤੇ ਤੋਪਾਂ ਦੇ ਵਿੱਚ ਬਰੂਦ ਦੀ ਥਾਂ ਸਰੋਂ ਭੇਜ ਦਿੱਤੀ ਜਾਂਦੀ ਸੀ। ਵੀ ਆਪਣਿਆਂ ਨੇ ਹੀ ਐਸੀਆਂ ਗਦਾਰੀਆਂ ਕੀਤੀਆਂ ਕਿ ਸਿੱਖ ਫੌਜਾਂ ਉਹ ਸਾਰੇ ਯੁੱਧ ਹਾਰੀਆਂ। ਦਲੀਪ ਸਿੰਘ ਨੂੰ ਇੰਗਲੈਂਡ ਭੇਜ ਦਿੱਤਾ ਗਿਆ ਵੀ ਬ੍ਰਿਟਿਸ਼ ਦੇ ਅਧੀਨ ਇਹਦੀ ਪੜ੍ਹਾਈ ਹੋਊਗੀ, ਇਹਨੂੰ ਪਾਲ ਪੋਸ ਕੇ ਵਾਪਸ ਲਾਹੌਰ ਭੇਜ ਦਿੱਤਾ ਜਾਊਗਾ, ਤਾਂ ਰਾਜ ਦੇ ਦਿੱਤਾ ਜਾਊਗਾ। ਪਰ ਇਦਾਂ ਹੋਇਆ ਨਹੀਂ, ਅੰਗਰੇਜ਼ ਨੇ ਇਦਾਂ ਕੀਤਾ ਨਹੀਂ। ਤੰਦਰੁਸਤ, ਚੰਗਾ ਵਧੀਆ ਮਹਾਰਾਜਾ ਆਪਣੇ ਅੰਤਲੇ ਸਮੇਂ 'ਚ ਆਪਣੇ ਰਾਜ ਭਾਗ ਨੂੰ ਤਰਸਦਾ, punjab ਨੂੰ ਤਰਸਦਾ, ਇੱਥੋਂ ਤੱਕ ਕਿ ਆਪਣੀ ਮਾਂ ਨੂੰ ਉੱਥੇ ਲੈ ਗਿਆ ਸੀਗਾ ਉਹ।
ਅੱਛਾ ਜੀ।
ਇਹਦੀ ਮਾਂ ਦਾ ਦੇਹਾਂਤ ਉੱਥੇ ਹੀ ਹੋਇਆ ਵਾ। ਇਹਦੀ ਮਾਂ ਦਾ ਜਾਣਾ ਵੀ ਅੰਗਰੇਜ਼ਾਂ ਵਾਸਤੇ ਬਹੁਤ ਭਾਰੀ ਪਿਆ ਵੀ ਜਿਹੜੀ ਰਹਿੰਦੀ ਕਸਰ ਸੀਗੀ ਉਹ ਗਾਈਡ ਕਰਕੇ ਜਿੰਦਾਂ ਨੇ ਪੂਰੀ ਕਰਤੀ। ਜਿੰਦਾਂ ਨੇ ਬਿਲਕੁਲ ਫਿਲਮ ਸਾਫ਼ ਕਰ ਦਿੱਤੀ ਵੀ ਇਹ ਸਭ ਕੁਝ ਝੂਠ ਆ, ਮੈਨੂੰ ਪੁੱਛ ਕੀ ਕੀ ਹੋਇਆ। ਤੇ ਕੋਈ ਵਾਹ ਨਹੀਂ ਛੱਡੀ ਉਹਨੇ punjab ਦੀ ਬਾਦਸ਼ਾਹਤ ਲੈਣ ਖਾਤਰ ਤੇ punjab ਵਾਪਸ ਪਰਤਣ ਤੱਕਰ। ਆਖਰੀ ਸਮਾਂ ਉਹਦਾ ਐਡਾ ਭਿਆਨਕ ਸੀਗਾ, ਐਡਾ ਦਰਦ ਵਾਲਾ ਸੀਗਾ, ਉਹ ਪੈਰਿਸ ਦੇ ਇੱਕ ਰਾਜ ਮਹਿਲ ਦੇ ਵਿੱਚ ਅੱਡੀਆਂ ਰਗੜ ਰਗੜ ਕੇ ਮਰਿਆ।
ਅੱਛਾ। ਹੂੰ।
ਪਰ ਉਹਨੇ ਆਪਣੇ ਲਾਗੇ ਕਰਿੰਦਿਆਂ ਨੂੰ ਇਹ ਗੱਲ ਕਹੀ ਵੀ ਰਾਣੀ ਵਿਕਟੋਰੀਆ ਨੂੰ ਇੱਕ ਗੱਲ ਦੱਸਿਓ ਵੀ ਉਹ ਆਪਣੇ ਮਿਸ਼ਨ 'ਚ ਕਾਮਯਾਬ ਨਹੀਂ ਹੋ ਸਕੀ। ਉਹ ਦਲੀਪ ਨੂੰ ਈਸਾਈ ਬਣਾਉਣਾ ਚਾਹੁੰਦੇ ਸੀ, ਬਣਾਇਆ, ਪਰ ਦਲੀਪ ਈਸਾਈ ਨਹੀਂ, ਦਲੀਪ ਗੁਰੂ ਦਾ ਸਿੰਘ ਆ, ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਆ।
ਹੂੰ।
ਤੇ ਆਪਣੀ ਬਾਦਸ਼ਾਹਤ ਲੈਣ ਵਾਸਤੇ ਸਭ ਮੈਂ ਪ੍ਰਯਾਸ ਕੀਤੇ ਆ। ਠੀਕ ਆ, ਤੁਸੀਂ ਮੈਨੂੰ ਅੱਜ ਧੋਖੇ ਨਾਲ ਮਾਰ ਦੇਣ ਲੱਗੇ ਜੇ। ਮੈਂ ਸਿੱਖ ਮਰਨ ਲੱਗਾ, ਮੇਰੇ ਸਿਰ ਤੇ ਕੇਸ ਆ, ਮੇਰੇ ਸਿਰ 'ਚ ਕੰਘਾ ਵਾ, ਮੈਂ ਪੰਜ ਕਕਾਰ ਪਾਏ ਆ, ਮੇਰੇ ਮੂੰਹ ਤੇ ਦਾੜਾ ਵਾ। ਜਦੋਂ ਮੈਂ ਮਿੱਟੀ ਹੋ ਗਿਆ, ਮਰ ਗਿਆ, ਜੋ ਮਰਜ਼ੀ ਕਰ ਦਿਓ, ਪਰ ਮੇਰੇ ਨਾਲ ਜੀਂਦੇ ਜੀ ਤੁਸੀਂ ਕੁਛ ਨਹੀਂ ਕਰ ਸਕੇ।
ਪ੍ਰੋਗਰਾਮ ਚੱਲ ਰਿਹਾ ਦੇਸੀ Talk Arun Ahuja ਤੇ ਵਿੱਕੀ ਢੀਂਡਸਾ ਵੱਲੋਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਪਿਛਲੇ ਪ੍ਰੋਗਰਾਮ ਦੇ ਵਿੱਚ ਅਸੀਂ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਹੋਰਾਂ ਦੀ ਗੱਲਬਾਤ ਕੀਤੀ ਸੀ। ਇਤਿਹਾਸ ਦੇ ਐਸੇ ਵਰਕੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਫਰੋਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਸਾਡੀ ਹੁਣ ਦੀ ਪੀੜ੍ਹੀ ਹੈ ਤੇ ਆਉਣ ਵਾਲੀ ਜਿਹੜੀਆਂ ਨਸਲਾਂ ਨੇ, ਨੌਜਵਾਨ ਪੀੜ੍ਹੀ ਹੈ, ਉਹ ਇਤਿਹਾਸ ਪ੍ਰਤੀ ਜਾਣੂ ਹੋ ਸਕਣ, ਪਤਾ ਲੱਗ ਸਕੇ ਕਿ ਸਿੱਖ ਇਤਿਹਾਸ ਦੇ ਵਿੱਚ ਕਿਹੜੇ-ਕਿਹੜੇ ਯੋਧੇ ਹੋਏ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਹੜੇ-ਕਿਹੜੇ ਇਹੋ ਜਿਹੇ ਲਮਹੇ ਰਹੇ ਨੇ ਜਿਹਦੇ ਵਿੱਚ ਉਹਨਾਂ ਨੂੰ ਵੱਡੇ-ਵੱਡੇ ਤਸੀਹੇ ਝੱਲਣੇ ਪਏ ਨੇ। ਸਾਡੀਆਂ ਆਉਣ ਵਾਲੀਆਂ ਨਸਲਾਂ ਵਾਸਤੇ ਉਹਨਾਂ ਨੂੰ ਵੱਡਾ ਇੱਕ ਸੰਘਰਸ਼ ਆਪਣੀ ਜ਼ਿੰਦਗੀ ਦੇ ਨਾਲ ਕਰਨਾ ਪਿਆ ਹੈ। ਤਾਂ ਇਸ ਪ੍ਰੋਗਰਾਮ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸੁਪੁੱਤਰ ਮਹਾਰਾਜਾ ਦਲੀਪ ਸਿੰਘ, ਜਿਹੜੇ ਸਿੱਖ ਰਾਜ ਦੇ ਆਖਰੀ ਮਹਾਰਾਜ ਹੋਏ ਨੇ, ਉਹਨਾਂ ਬਾਰੇ ਅਸੀਂ ਚਰਚਾ ਕਰਾਂਗੇ। ਉਹਨੇ ਉਹਨਾਂ ਦੀ ਇਤਿਹਾਸ ਦੇ ਨਾਲ ਜੁੜੇ ਹੋਏ ਐਸੇ ਕਿੱਸੇ ਨੇ ਜਿਹੜੇ ਉਹ ਅੱਜ ਫਿਰ ਤੋਂ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਾਬਾ ਜੱਸਾ ਸਿੰਘ ਜੀ ਫਤਿਹਗੜ੍ਹ ਸਾਹਿਬ ਘੋੜਿਆਂ ਵਾਲੇ ਉਹ ਪ੍ਰੋਗਰਾਮ ਦੇ ਵਿੱਚ ਮੌਜੂਦ ਨੇ। ਬਾਬਾ ਜੀ, ਸਵਾਗਤ ਕਰਦੇ ਹਾਂ ਪ੍ਰੋਗਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਕੀ ਜੀ ਤੇ ਆਹੂਜਾ ਸਾਹਿਬ, ਮੁੜ ਤੋਂ ਦਰਸ਼ਕਾਂ ਦੇ ਰੂਬਰੂ ਕਰਾਉਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਆ ਜੀ। ਆਪ ਜੀ ਆਏ, ਤਹਿ ਦਿਲੋਂ ਤੁਹਾਨੂੰ ਜੀ ਆਇਆਂ ਕਹਿਣਾ ਜੀ।
ਬਾਬਾ ਜੀ, ਮਹਾਰਾਜਾ ਦਲੀਪ ਸਿੰਘ, ਮਹਾਰਾਜਾ ਦਲੀਪ ਸਿੰਘ ਜੀ ਦੇ ਬਾਰੇ ਸਾਨੂੰ ਚਾਨਣ ਪਾਓ ਜੀ।
ਬਦਕਿਸਮਤ ਮਹਾਰਾਜਾ,
ਜੀ।
ਬਦਕਿਸਮਤ ਮਹਾਰਾਜਾ ਇਸ ਤਰ੍ਹਾਂ ਕਹਿ ਸਕਦੇ ਵੀ ਜੋ ਉਹਨੇ ਸੁਰਤ ਸੰਭਾਲੀ। ਤੇ ਗੱਲ ਇੱਥੋਂ ਸ਼ੁਰੂ ਕਰੀਏ ਵੀ ਸ਼ੇਰੇ punjab ਦਾ ਜਿਹੜਾ ਸਮਾਂ ਸੀਗਾ ਸਿੱਖਾਂ ਵਾਸਤੇ, ਸਿੱਖ ਰਾਜਨੀਤੀ ਵਾਸਤੇ, ਹਰ ਪੱਖ ਤੋਂ punjab ਵਾਸਤੇ ਇੱਕ ਚੜ੍ਹਦਾ ਸੂਰਜ ਸੀ। ਆਪ ਜੀ ਦੇ ਤੁਰ ਜਾਣ ਪਿੱਛੋਂ ਲਾਹੌਰ ਦਰਬਾਰ ਦੇ ਰਾਜਨੀਤਿਕ ਚੂਹਿਆਂ ਨੇ ਜਦੋਂ ਸਾਨੂੰ ਅੰਦਰ ਖਾਤਿਓਂ ਕੁਤਰਨਾ ਸ਼ੁਰੂ ਕੀਤਾ, ਖਾਨਾ ਜੰਗੀ ਐਸੀ ਸ਼ੁਰੂ ਹੋਈ, ਤਲਵਾਰ ਐਸੀ ਅੰਦਰ ਚੱਲੀ ਪਰਿਵਾਰ ਘਰਾਣੇ 'ਚ, ਇੱਕ ਇੱਕ ਕਰਕੇ ਸਿੱਖ ਸ਼ਹਿਜ਼ਾਦੇ ਕਤਲ ਹੋਏ।
ਤੇ ਅੰਤਮ ਸਮਾਂ ਬਚਿਆ ਮਹਾਰਾਣੀ ਜਿੰਦਾਂ ਦਾ ਤੇ ਦਲੀਪ ਸਿੰਘ ਦਾ।
ਅੱਛਾ ਜੀ।
ਸਾਢੇ ਚਾਰ ਸਾਲ, ਪੰਜ ਸਾਲ ਤੋਂ ਥੱਲੇ ਹੀ ਨੇ ਜਦੋਂ ਦਲੀਪ ਸਿੰਘ punjab ਦਾ ਮਹਾਰਾਜਾ ਬਣਾਇਆ ਗਿਆ।
ਓਕੇ।
ਉਸ ਤੋਂ ਪਹਿਲਾਂ ਸ਼ੇਰੇ punjab ਦੇ ਸਾਰੇ ਹੀ ਪੁੱਤਰ ਕਤਲ ਹੋ ਚੁੱਕੇ ਨੇ।
ਜੀ।
ਇਸ ਤਰ੍ਹਾਂ ਕਹਿ ਲਓ ਵੀ ਖੜਕ ਸਿੰਘ ਨੂੰ ਕੈਦ ਕਰਕੇ ਜ਼ਹਿਰ ਦੇ ਦਿੱਤਾ ਗਿਆ, ਸ਼ੇਰ ਸਿੰਘ ਤੇ ਜਿਹੜੇ ਸੰਧਾਂ ਵਾਲੀ ਹੈ ਉਧਰ ਉਧਰ ਹੀ ਗੋਲੀ ਚੱਲੀ ਇਹਨਾਂ ਦੀ, ਉਹਦੇ ਉਹ ਮਾਰ ਦਿੱਤਾ ਗਿਆ। ਟਿੱਕਾ ਪ੍ਰਤਾਪ ਸਿੰਘ ਦਾ ਸਿਰ ਵੱਢ ਲਿਆ ਗਿਆ।
ਜੀ।
ਕਸ਼ਮੀਰਾ ਸਿੰਘ ਤੇ ਪਸ਼ੌਰਾ ਸਿੰਘ ਮਾਰ ਦਿੱਤੇ ਗਏ ਫੌਜਾਂ ਵੱਲੋਂ। ਸਮਝ ਨਹੀਂ ਸੀ ਆ ਰਹੀ ਫੌਜ ਨੂੰ ਵੀ ਸਾਡਾ ਆਪਣਾ ਕੌਣ ਆ, ਬੇਗਾਨਾ ਕੌਣ ਆ। ਉਸ ਸਿਲਸਿਲੇ ਦੇ ਵਿੱਚ ਚਲਦਿਆਂ ਜਦੋਂ ਕੋਈ ਨਾ ਬਚਿਆ ਤਾਂ ਮਹਾਰਾਜਾ ਦਲੀਪ ਸਿੰਘ ਦੀ ਤਾਜਪੋਸ਼ੀ ਕੀਤੀ ਗਈ।
ਜੀ।
ਇੱਥੇ ਧਿਆਨ ਸਿੰਘ ਡੋਗਰਾ ਵੀ ਕਤਲ ਹੋ ਚੁੱਕਾ।
ਏਜ ਕਿੰਨੀ ਦੱਸੀ ਉਸ ਸਮੇਂ ਉਹਨਾਂ ਦੀ?
ਪੰਜ ਸਾਲ, ਸਾਢੇ ਚਾਰ ਸਾਲ ਤੋਂ ਉੱਪਰ ਆ, ਪੰਜ ਸਾਲ ਤੋਂ ਥੋੜੀ ਜਿਹੀ ਘੱਟ ਆ।
ਪੰਜ ਸਾਲ। ਓਕੇ।
ਇਸੇ ਰਾਣੀ ਜਿੰਦਾਂ ਦੀ ਸਰਪ੍ਰਸਤੀ ਹੈ ਜੀ ਉਹਨਾਂ ਦੇ ਉੱਤੇ। ਰਾਣੀ ਜਿੰਦਾਂ ਜਿਸ ਤਰ੍ਹਾਂ ਵੀ ਪ੍ਰਬੰਧ ਚਲਾ ਰਿਹਾ, ਸਮਾਂ ਬਹੁਤ ਮਾੜਾ, ਤਲਵਾਰ ਦਾ ਮੂੰਹ ਦਾ ਹੀ ਨਹੀਂ ਪਤਾ ਵੀ ਉਹ ਆਪਣਾ ਬੇਗਾਨਾ ਕਤਲ ਕਿੱਧਰ ਨੂੰ ਹੋ ਰਿਹਾ।
ਹਾਂਜੀ।
ਚਲਦਿਆਂ ਚਲਦਿਆਂ ਜਦੋਂ ਸਿੱਖ ਫੌਜਾਂ, ਸਿੱਖ ਜਰਨੈਲਾਂ ਨੇ ਖਾਸ ਕਰਕੇ ਡੋਗਰਿਆਂ ਦੀ ਕੂਟਨੀਤੀ ਦਾ ਸ਼ਿਕਾਰ ਹੋਈਆਂ, ਅੰਗਰੇਜ਼ ਫੌਜਾਂ ਲਿਆਂਦੀਆਂ ਗਈਆਂ, ਉਹਨਾਂ ਦੇ ਅੱਗੇ ਫੌਜਾਂ ਉਤਾਰੀਆਂ ਗਈਆਂ, ਲੜਾਈਆਂ ਹੋਈਆਂ, ਮੌਕਾ ਵੇਖ ਕੇ ਫੌਜਾਂ ਪਿੱਛੇ ਕਰ ਲੈਂਦੇ ਸੀਗੇ ਤੇ ਤੋਪਾਂ ਦੇ ਵਿੱਚ ਬਰੂਦ ਦੀ ਥਾਂ ਸਰੋਂ ਭੇਜ ਦਿੱਤੀ ਜਾਂਦੀ ਸੀ। ਵੀ ਆਪਣਿਆਂ ਨੇ ਹੀ ਐਸੀਆਂ ਗਦਾਰੀਆਂ ਕੀਤੀਆਂ ਕਿ ਸਿੱਖ ਫੌਜਾਂ ਉਹ ਸਾਰੇ ਯੁੱਧ ਹਾਰੀਆਂ ਤੇ ਬਗਾਨਿਆਂ ਦਾ ਕਬਜ਼ਾ ਹੋ ਗਿਆ। ਤੇ ਦਲੀਪ ਸਿੰਘ ਦੇ ਨਾਲ ਇਹ ਸੰਧੀ ਹੋਈ ਕਿ ਦਲੀਪ punjab ਦਾ ਰਾਜ ਪ੍ਰਬੰਧ ਆ ਜਿਹੜਾ ਉਹ ਅੰਗਰੇਜ਼ਾਂ ਦੇ ਅਧੀਨ ਚੱਲੂਗਾ ਤੇ ਦਲੀਪ ਸਿੰਘ ਆ ਜਿਹੜਾ ਜਦੋਂ ਵੱਡਾ ਹੋ ਜਾਊਗਾ ਉਹਨੂੰ ਉਹਦਾ ਪ੍ਰਬੰਧ ਲੁਟਾ ਦਿੱਤਾ ਜਾਊਗਾ।
ਜੀ।
ਸਮਾਂ ਇਹੋ ਜਿਹਾ ਆ ਗਿਆ, ਅੰਗਰੇਜ਼ਾਂ ਨੇ ਜੋ ਸੋਚਿਆ ਸੀਗਾ ਉਹ ਹੋ ਗਿਆ,
ਨਹੀਂ, ਇਹ ਸਿੱਖਾਂ ਸਿੱਖ ਦਲੀਪ ਸਿੰਘ ਦੇ ਤੇ ਅੰਗਰੇਜ਼ਾਂ ਦੇ ਨਾਲ ਇਹ ਗੱਲਬਾਤ ਸੰਧੀ ਹੋ ਗਈ ਸੀ ਇੱਕ ਤਰ੍ਹਾਂ ਦੀ ਵੀ ਵੱਡਾ ਹੋ ਕੇ ਜਿਹੜਾ ਰਾਜ ਉਹ ਦਲੀਪ ਸਿੰਘ ਨੂੰ ਦਿੱਤਾ ਜਾਊਗਾ।
ਦਿੱਤਾ ਜਾਊਗਾ। ਅੱਜ ਵੀ ਇਸੇ ਤਰ੍ਹਾਂ ਹੀ ਆ।
ਅੱਛਾ ਜੀ।
ਵਿੱਕੀ ਜੀ, ਦਲੀਪ ਸਿੰਘ ਨੂੰ ਇੰਗਲੈਂਡ ਭੇਜ ਦਿੱਤਾ ਗਿਆ ਵੀ ਬ੍ਰਿਟਿਸ਼ ਦੇ ਅਧੀਨ ਇਹਦੀ ਪੜ੍ਹਾਈ ਹੋਊਗੀ, ਇਹਨੂੰ ਪਾਲ ਪੋਸ ਕੇ ਵਾਪਸ ਲਾਹੌਰ ਭੇਜ ਦਿੱਤਾ ਜਾਊਗਾ, ਤਾਂ ਰਾਜ ਦੇ ਦਿੱਤਾ ਜਾਊਗਾ। ਪਰ ਇਦਾਂ ਹੋਇਆ ਨਹੀਂ, ਅੰਗਰੇਜ਼ ਨੇ ਇਦਾਂ ਕੀਤਾ ਨਹੀਂ,
ਅੰਗਰੇਜ਼ ਦਲੀਪ ਸਿੰਘ ਨੂੰ ਨਾਲ ਲੈ ਗਿਆ, ਲੈ ਗਿਆ।
ਨਾਲ ਲੈ ਗਏ, ਬ੍ਰਿਟੇਨ ਲੈ ਗਏ।
ਉੱਥੇ ਦਲੀਪ ਉਹਨਾਂ ਦੇ ਤੌਰ ਤਰੀਕਿਆਂ ਨਾਲ ਰਿਹਾ, ਵੱਡਾ ਹੋਇਆ।
ਉਹ ਤਾਂ ਮੇਰੇ ਖਿਆਲ 'ਚ ਅੰਗਰੇਜ਼ੀ ਲਿਬਾਸ ਦੇ ਵਿੱਚ, ਪੋਸ਼ਾਕ ਦੇ ਵਿੱਚ ਰਹਿੰਦੇ ਸੀ।
ਉਹਨੂੰ ਈਸਾਈਅਤ ਦੇ ਰੰਗ ਵਿੱਚ ਰੰਗ ਦਿੱਤਾ ਗਿਆ,
ਅੱਛਾ।
ਇੱਕ ਤਰ੍ਹਾਂ ਦਾ ਅੰਗਰੇਜ਼ ਬਣਾ ਦਿੱਤਾ।
ਹੂੰ।
ਕਿਉਂਕਿ ਕਿਆ ਕੁਝ ਗਿਆ, ਕਿਆ ਕੁਝ ਗਿਆ, ਕੀਤਾ ਕੁਝ ਗਿਆ। ਅੰਗਰੇਜ਼ ਦੀ ਕੂਟਨੀਤੀ ਸੀ ਪੂਰੀ। ਕਿੰਨੇ ਰਾਜ ਦੇਣਾ ਜੀ, ਜਿਸ ਰਾਜ ਪ੍ਰਬੰਧ ਤੇ ਉਸ ਸਾਲਾਂ ਤੋਂ ਅੱਖਾਂ ਟਿਕਾਈ ਬੈਠੇ ਸੀ, ਇੰਨਾ ਕਤਲੇਆਮ ਹੋ ਗਿਆ। ਇਹ ਤੇ ਗੱਲਾਂ ਹੀ ਸੀ ਵੀ punjab ਦੇ ਵਿੱਚ ਅਰਾਜਕਤਾ ਨਾ ਫੈਲੇ, ਸਿਵਲ ਵਾਰ ਨਾ ਕ੍ਰੀਏਟ ਹੋਵੇ। ਦਲੀਪ ਸਿੰਘ ਦੇ ਨਾਂ ਤੇ ਹੀ ਛਲ ਫਰੇਬ ਕੀਤਾ ਗਿਆ, ਕਿਉਂਕਿ punjab ਦੀ ਬਾਦਸ਼ਾਹਤ ਅੰਗਰੇਜ਼ਾਂ ਨੂੰ ਸੌਖੀ ਥੋੜੀ ਮਿਲੀ ਆ। ਜੰਗਾਂ ਹੋਈਆਂ, ਕਤਲੇਆਮ ਹੋਇਆ, ਬਥੇਰੇ ਅਫਸਰ ਜਿਹੜੇ ਆ ਉਹ ਮਾਰੇ ਗਏ ਅੰਗਰੇਜ਼। ਉਦੋਂ ਬਾਅਦ ਵੀ ਮਹਾਰਾਜਾ ਰਣਜੀਤ ਸਿੰਘ ਦੀ ਮੜੀ ਦਸ ਸਾਲ ਉਹਨਾਂ ਦੇ ਜਰਨੈਲ ਇਹ ਸ਼ੇਰ ਸਿੰਘ ਅਟਾਰੀ, ਮਹਾਰਾਜਾ ਸਿੰਘ, ਬਾਬਾ ਹਨੂਮਾਨ ਸਿੰਘ, ਇੱਥੇ ਤਾਂ ਮੁੜ ਕੇ ਉਹ ਉਹਨਾਂ ਪੰਜਾਬੀਆਂ ਨੇ ਤੇ ਉਹਨਾਂ ਦੀ ਅਧੀਨਗੀ ਮੰਨੀ ਹੋਈ ਨਹੀਂ।
ਹੂੰ। ਹਾਂ, ਬਹੁਤ ਵੱਡੀ ਗੱਲ ਹੈ ਜੀ।
ਇਹ ਮਹਾਰਾਜਾ ਰਣਜੀਤ ਸਿੰਘ ਨੇ ਚਾਲੀ ਸਾਲ ਰਾਜ ਕਰਿਆ ਜੀ, ਤੇ ਦਸ ਸਾਲ ਉਹਨਾਂ ਦੀ ਲਾ ਲਓ ਇੱਕ ਤਰ੍ਹਾਂ ਦੀ ਖਾਲੀ ਗੱਦੀ ਰਾਜ ਕਰੀ ਗਈ
ਤੇ ਜੀ ਗੱਦੀ ਨੂੰ ਮੁੱਖ ਮੰਨ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਉਹਦੀ ਉਹਦੇ ਰਾਜ ਪ੍ਰਬੰਧ ਨੂੰ ਮੁੱਖ ਰੱਖ ਕੇ ਜਿਹੜੇ ਜਰਨੈਲ ਆ ਉਹ ਲੜਦੇ ਰਹੇ।
ਜੀ।
ਓਕੇ।
ਦਲੀਪ ਸਿੰਘ ਪੰਦਰਾਂ ਸਾਲ ਦੀ ਉਮਰ ਤੱਕ ਪੂਰਾ ਈਸਾਈਅਤ ਦੇ ਰੰਗ ਵਿੱਚ ਰੰਗਿਆ ਵਾ, ਰਾਜਸੀ ਪਰਿਵਾਰ ਦਾ ਹਿੱਸਾ ਵਾ। ਇੰਨੇ ਹੱਕ ਦਲੀਪ ਸਿੰਘ ਨੂੰ ਹਾਸਲ ਨੇ ਵੀ ਰਾਣੀ ਵਿਕਟੋਰੀਆ ਨੂੰ ਉਹ ਜਦੋਂ ਮਰਜ਼ੀ ਜਾ ਕੇ ਮਿਲ ਸਕਦਾ,
ਮਿਲ
ਜੀ।
ਉਹਨਾਂ ਦੇ ਬੈੱਡਰੂਮ ਤੱਕ ਜਾ ਸਕਦਾ। ਤੇ ਰਾਣੀ ਵਿਕਟੋਰੀਆ ਨੂੰ ਪਿਆਰ ਵੀ ਬਹੁਤ ਕਰਦੀ ਸੀ
ਓਕੇ।
ਤੇ ਉਹ ਇਹਨੂੰ ਪਿਆਰ ਨਾਲ ਬਲੈਕ ਪ੍ਰਿੰਸ ਕਹਿੰਦੀ ਸੀ। ਇੱਕ ਤਾਂ ਇਹਦੇ ਦੰਦ ਬਹੁਤ ਸੋਹਣੇ ਲੱਗਦੇ ਸੀ ਤੇ ਅੱਖਾਂ ਬਹੁਤ ਸੋਹਣੀਆਂ ਲੱਗਦੀਆਂ ਸੀ ਉਹਨੂੰ।
ਅੱਛਾ, ਰੰਗ ਸਾਂਵਲਾ ਸੀ ਉਹਨਾਂ ਦਾ ਜੀ।
ਜੀ। ਪੜ੍ਹਾਈ ਹੋਈ, ਇਹਦਾ ਵਿਆਹ ਹੋਇਆ। ਮੈਨੂੰ ਉਮੀਦ ਆ ਵੀ ਦੋ ਲੜਕੇ ਤੇ ਤਿੰਨ ਲੜਕੀਆਂ ਸੀ ਇਹਦੀਆਂ
ਬਾਬਾ ਜੀ ਦਲੀਪ ਸਿੰਘ ਦੀ
ਜੀ। ਮੈਂ ਬੱਚਿਆਂ ਤੇ ਵੀ ਆਉਂਗਾ। ਦਲੀਪ ਸਿੰਘ ਦੇ ਪਿੱਛੇ ਇੱਕ ਸਿੱਖ ਪਹੁੰਚਿਆ ਜੀ, ਜਿਹਦਾ ਨਾਂ ਮੈਂ ਭੁੱਲਾਂ ਨਾ ਤੇ ਠਾਕਰ ਸਿੰਘ ਆ। ਰਾਜ ਭਾਗ ਬੜੀ ਪਿਆਰੀ ਚੀਜ਼ ਆ। ਉਹ ਬੰਦੇ ਨੇ ਜਾ ਕੇ ਇਹਨੂੰ ਦੱਸਿਆ ਵੀ ਤੂੰ ਇਹ ਬੰਦਾ ਨਹੀਂਗਾ ਜੋ ਤੂੰ ਬਣਿਆ ਫਿਰਦਾ, ਤੇਰਾ ਬੜਾ ਤਕੜਾ ਕਿੰਗਡਮ ਆ ਪਿੱਛੇ, ਤੂੰ ਐਸ ਰਾਜੇ ਦਾ, ਜਰਨੈਲ ਦਾ, ਬੜੇ ਵੱਡੇ ਬਹਾਦਰ ਦਾ ਬੱਚਾ ਵਾ, ਇਹ ਤੇਰੇ ਕੁਛ ਨਹੀਂ ਲੱਗਦੇ। ਉਹਦੇ ਅੰਦਰ ਸਿੱਖੀ ਦੀ, ਕਿਉਂਕਿ ਖੂਨ ਰੰਗ ਵਿਖਾਉਂਦਾ, ਫਿਰ ਇਹ ਤਾਂ ਗੱਲਾਂ ਝੂਠੀਆਂ ਹੋ ਜਾਣ।
ਰਗਾਂ 'ਚ ਖੂਨ ਤਾਂ ਉਹੀ ਸੀ।
ਜਦੋਂ ਉਹਨੂੰ ਪਤਾ ਲੱਗਾ ਮੈਂ ਤੇ ਇਹ ਹੈ ਹੀ ਨਹੀਂ, ਉਹਨੇ ਆਪਦੀ ਦੇਸੀ ਪੋਸ਼ਾਕ ਧਾਰਨ ਕੀਤੀ। ਉਸ ਠਾਕੁਰ ਸਿੰਘ ਸਿੱਖ ਨੇ ਉਹਨੂੰ ਪੰਜਾਂ ਬਾਣੀਆਂ ਦਾ ਨਿਤਨੇਮ ਕਰਾਇਆ, ਗੁਰਮੁਖੀ ਸਿਖਾਈ ਤੇ ਬੜੇ ਤਰੀਕੇ ਨਾਲ ਉਹ ਚੱਲਦਾ ਰਿਹਾ ਗੁਪਤ ਤੌਰ ਤੇ। ਦਲੀਪ ਸਿੰਘ ਦੀਆਂ ਬਾਗੀ ਸੁਰਾਂ ਜਿਹੜੀਆਂ ਵਾ, ਉਹ ਸਰਕਾਰ ਨੂੰ ਸਮਝ ਆਉਣ ਲੱਗ ਪਈਆਂ, ਬ੍ਰਿਟਿਸ਼ ਇੰਪਾਇਰ ਨੂੰ, ਵੀ ਉਹਦਾ ਪਹਿਰਾਵਾ, ਉਹਦੀ ਪੋਸ਼ਾਕ, ਇਹ ਕੰਮ ਕਿੱਧਰ ਨੂੰ ਚੱਲ ਪਿਆ। ਦਲੀਪ ਸਿੰਘ ਨੇ ਆਪਣੀ ਮਾਂ ਨੂੰ ਮਿਲਣਾ ਚਾਹਿਆ, ਪਰ ਲਾਹੌਰ ਇੱਥੇ ਹੁੰਦੇ ਤੇ
ਉਸ ਤੋਂ ਪਹਿਲਾਂ ਤੱਕ ਸੋਚਿਆ ਨਹੀਂ ਸੀ ਮੇਰੀ ਮਾਂ ਕਿੱਥੇ ਹੈ।
ਉਹਨੂੰ ਕੁਝ ਨਹੀਂ ਸੀ ਜੀ ਪਤਾ,
ਨਹੀਂ ਮਤਲਬ ਉੱਥੇ ਪੇਰੈਂਟਸ ਵੀ ਉਹਨੂੰ ਕੋਈ ਨਕਲੀ ਮਿਲੇ ਹੋਏ ਸੀ ਉਸ ਸਮੇਂ।
ਸਭ ਕੁਝ ਆਪਣੇ ਤਰੀਕੇ ਨਾਲ ਚਲਾਇਆ ਹੋਇਆ ਸੀਗਾ।
ਅੱਛਾ,
ਉਹਨੂੰ ਬੜਾ ਤਕੜਾ ਰਾਜ ਮਹਿਲ ਸਾਰਾ ਕੁਝ ਦਿੱਤਾ ਹੋਇਆ ਸੀਗਾ।
ਟੋਟਲੀ ਬ੍ਰੇਨ ਵਾਸ਼ ਵੀ ਕੀਤਾ ਹੋਇਆ ਸੀ।
ਹਾਂਜੀ, ਉਹਨੂੰ ਜਦੋਂ ਪਤਾ ਲੱਗਾ ਮੇਰੀ ਮਾਂ ਵਾ, ਮੇਰਾ ਰਾਜ ਪ੍ਰਬੰਧ ਆ, ਮੇਰਾ ਦੇਸ਼ ਆ, ਜਦੋਂ ਉਹ ਪੂਰਾ ਸਿੱਖਿਅਤ ਹੋ ਗਿਆ, ਗੁਰਬਾਣੀ ਸਿੱਖ ਗਿਆ, ਬਾਣੀ ਪੜ੍ਹਨ ਲੱਗ ਗਿਆ, ਤੇ ਉਹਦਾ ਤੜਫ ਵੱਧ ਗਈ punjab ਦੇ ਪ੍ਰਤੀ, ਮਾਂ ਦੇ ਪ੍ਰਤੀ।
ਹਾਂ, ਤੜਪ ਵਧ ਜਾਂਦੀ ਹੈ।
ਉਹਨੇ ਕਿਹਾ ਮੇਰੀ ਮਾਂ ਨੂੰ ਮੈਨੂੰ ਮਿਲਾਇਆ ਜਾਵੇ।
ਹੂੰ
ਪਰ ਅੰਗਰੇਜ਼ ਡਰਦੇ ਸੀ ਵੀ ਜੇ ਦਲੀਪ punjab ਚਲੇ ਗਿਆ, ਬਣਿਆ ਬਣਾਇਆ ਮਹਾਰਾਜਾ ਵਾ, ਤੇ ਸ਼ਸਤਰਾਂ ਨੇ ਫਿਰ ਮੂੰਹ ਚੁੱਕ ਲੈਣਾ, ਸਿਪਾਹੀਆਂ ਮੂੰਹ ਚੁੱਕ ਲੈਣਾ, ਜਰਨੈਲਾਂ ਚੁੱਕ ਲੈਣਾ, ਸਾਡੀ ਸਾਰੀ ਖੇਡ ਵਿਗੜ ਜਾਣੀ।
ਹਾਂ, ਵੀ ਸਾਡਾ ਫੇਰ ਸਾਡਾ ਸਾਹਮਣਾ ਇੱਕ ਨਵੇਂ ਸ਼ੇਰੇ punjab ਨਾਲ ਹੋਏਗਾ।
ਉਹਨਾਂ ਨੂੰ ਡਰ ਸੀ। ਹਾਂ, ਇਧਰੋਂ ਜਿਹੜਾ ਰਾਣੀ ਜਿੰਦਾ ਵਾ, ਉਹ ਆਪਣੇ ਪੁੱਤ ਨੂੰ ਰੋ ਰੋ ਕੇ ਅੰਨੀ ਹੋ ਚੁੱਕੀ ਹੈ।
ਓ ਹੋ ਹੋ, ਇਹ ਕਿੰਨੇ ਸਮੇਂ ਦਾ ਵਿਯੋਗ ਸੀਗਾ ਜੀ?
ਉਹਨੂੰ punjab ਵੇਖੋ ਜੀ, ਪੰਜ ਸਾਲ ਤੋਂ ਬਾਅਦ
ਹਾਂ
ਤੇ ਜਿੰਨਾ ਚਿਰ ਉਹ ਮਿਲਿਆ ਨਹੀਂ, ਤੇ ਉਦੋਂ punjab ਸਰਕਾਰ ਚੋਂ ਉਹਨੂੰ ਬਾਗੀ ਕਰਾਰ ਦੇ ਕੇ ਜਿੰਦਾ ਨੂੰ ਬਾਹਰ ਕੱਢ ਦਿੱਤਾ ਗਿਆ।
ਹਾਂ,
ਆਪਦੇ ਆਪ ਨਾਲ ਹੀ ਉਹ ਚੱਲੀ ਗਏ ਅੰਗਰੇਜ਼ ਕਿ punjab ਨੂੰ ਜਿੰਦਾ ਤੋਂ ਖਤਰਾ ਵਾ, ਉਹਨੂੰ ਜਲਾ ਵਤਨ ਕਰ ਦਿੱਤਾ ਗਿਆ।
ਅੱਛਾ
ਮਹਾਰਾਣੀ ਜਿੰਦਾ ਕਿੱਧਰ ਕਿੱਥੇ ਰਹੀ ਜੀ ਇੰਨਾ ਟਾਈਮ?
ਉਹ ਧੱਕੇ ਜੀ, ਇੱਥੋਂ ਤੱਕ ਕਿ ਨੇਪਾਲ ਦੇ ਰਾਜੇ ਕੋਲ ਜਾ ਕੇ ਉਹਨੇ ਰੋਟੀ ਦੀ ਵੀ ਮੰਗ ਕੀਤੀ ਆ, ਤੇ ਰਾਜੇ ਨੇਪਾਲ ਦੇ ਨੇ ਆਖਿਆ ਵੀ ਕੋਈ ਮੰਗਣ ਵਾਲੀ ਤੇ ਲੱਗਦੀ ਨਹੀਂ, ਕੌਣ ਆ ਤੂੰ?
ਅੱਛਾ, ਤੜੀ ਪਰ। ਅੱਛਾ,
ਫਿਰ ਉਹਨੇ ਸਾਰਾ ਦੱਸਿਆ। ਤੇ ਰਾਣੀ ਜਿੰਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਦੋਂ ਉਹਨੇ punjab ਤੋਂ ਬਾਹਰ ਨਿਕਲੀ ਆ, ਬਿਆਸ ਤੋਂ ਗਾਂਹ ਆਈ ਆ, ਉਹਨੇ ਇੱਕ ਨਾ ਪਿੱਛੇ ਨੂੰ ਝਾਤੀ ਮਾਰੀ, ਵੱਡਾ ਹੌਕਾ ਲਿਆ, ਪੁੱਤ ਨੂੰ ਯਾਦ ਕੀਤਾ, ਸਰਦਾਰ ਨੂੰ ਯਾਦ ਕੀਤਾ, ਮਹਾਰਾਜੇ ਨੂੰ ਯਾਦ ਕੀਤਾ, ਸਮੇਂ ਨੂੰ ਯਾਦ ਕੀਤਾ ਵੀ ਕਿਹੜੇ ਰਾਜ ਭਾਗ, ਕਿਹੜੇ ਰੰਗ ਦੇਖੇ ਤੇ ਅੱਜ ਕੀ, ਕੋਈ ਸ਼ਾਨੋ ਸ਼ੌਕਤ ਨਹੀਂ, ਕੋਈ ਰਾਜਸੀ, ਕੋਈ ਗੋਲਾ ਗੋਲੀ ਨਾਲ ਨਹੀਂ, ਇੱਕ ਮੰਗਤਿਆਂ ਵਾਲਾ ਹਾਲ ਮੇਰਾ ਬਣਾ ਦਿੱਤਾ। ਰਾਣੀ ਜਿੰਦ ਕੌਰ ਨੂੰ ਲੱਭਿਆ ਗਿਆ ਤੇ ਦਲੀਪ ਸਿੰਘ ਨੂੰ, ਕਿਉਂਕਿ ਦਲੀਪ ਸਿੰਘ ਅੰਗਰੇਜ਼ਾਂ ਨੂੰ ਇਹ ਸੀ ਵੀ ਜੇ ਕੋਈ ਛੇੜਖਾਨੀ ਕੀਤੀ ਭਾਰੀ ਪੈ ਸਕਦੀ ਆ, ਕਿਉਂਕਿ ਸੋਵੀਅਤ ਬਿਲਕੁਲ ਉੱਪਰ ਚੜਿਆ ਹੋਇਆ ਸੀ ਇਹਨਾਂ ਦੇ। ਦਲੀਪ ਸਿੰਘ ਨੇ ਆਪਣਾ ਵਜ਼ੀਰ ਠਾਕੁਰ ਸਿੰਘ ਨੂੰ ਐਲਾਨਿਆ। ਕਲਕੱਤੇ ਦੇ ਵਿੱਚ ਉਹਨੇ ਇੱਕ ਬੈਠਕ ਬੁਲਾਈ, ਉੱਥੇ ਹੀ ਇਹਦੀ ਮਾਂ ਇਹਨੂੰ ਮਿਲੀ ਆ। ਤੇ ਜਦੋਂ ਪਹਿਲੀ ਮੁਲਾਕਾਤ ਹੁੰਦੀ ਨਾ ਮਾਂ ਨਾਲ, ਉਦੋਂ ਦਲੀਪ ਸਿੰਘ ਮੋਨਾ ਵਾ।
ਤੇ ਜਿੰਦਾ ਨੇ ਬੜਾ ਇਹਦੇ ਤੇ ਇਤਰਾਜ਼ ਜ਼ਾਹਰ ਕੀਤਾ ਵੀ ਤੇਰੀ ਲਾਸ਼ ਆ ਜਾਂਦੀ।
ਜਦੋਂ ਮਾਤਾ ਜੀ ਮਿਲੇ ਆ ਇਹਨਾਂ ਨੂੰ, ਉਦੋਂ ਮਾਤਾ ਜੀ ਕਿੱਥੇ ਸੀਗੇ? ਕਿੱਥੇ ਮਿਲੇ ਨੇ ਮਾਤਾ ਜੀ?
ਮਾਤਾ ਜੀ ਕਲਕੱਤੇ।
ਅੱਛਾ।
ਮੁੜ ਕੇ ਮਾਤਾ ਜੀ ਨੂੰ ਲੱਭ ਕੇ, ਸਾਰਾ ਕੁਝ ਅੰਗਰੇਜ਼ਾਂ ਕੋਲ ਹੀ ਸੀ, ਸਾਰੇ ਭਾਰਤ ਤੇ ਅੰਗਰੇਜ਼ਾਂ ਦਾ ਕਬਜ਼ਾ ਸੀਗਾ। ਅੰਗਰੇਜ਼ ਹੀ ਦਲੀਪ ਨੂੰ ਕਲਕੱਤੇ ਲੈ ਕੇ ਆਏ, ਅੰਗਰੇਜ਼ ਹੀ ਜਿੰਦਾ ਨੂੰ ਕਲਕੱਤੇ ਲੈ ਕੇ ਗਏ। ਇਹਨਾਂ ਦੀ ਮੁਲਾਕਾਤ ਹੋਈ ਤੇ ਜਿੰਦਾ ਨੇ ਇਹ ਗੱਲ ਜ਼ਾਹਰ ਕੀਤੀ ਵੀ ਇਹਦੋਂ ਚੰਗਾ ਤੇਰੀ ਲਾਸ਼ ਆ ਜਾਂਦੀ। ਉਹ ਜਿਉਂ-ਜਿਉਂ ਨਵੀਆਂ-ਨਵੀਆਂ ਗੱਲਾਂ ਦਲੀਪ ਦੇ ਮਨ ਚ ਆਈ ਗਈਆਂ, ਤਿਉਂ-ਤਿਉਂ ਮੋਟੀਵੇਟ ਹੋਈ ਗਿਆ। ਸਮਾਂ ਇੱਥੇ ਆ ਗਿਆ ਵੀ ਉਹ ਬਾਣੀ ਵੀ ਪੜ੍ਹੀ ਉਹਨੇ, ਬਾਣੀ ਦੀ ਵੀ ਸੰਥਿਆ ਕੀਤੀ, ਗੁਰਮੁਖੀ ਸਿੱਖੀ ਤੇ ਪੂਰਾ punjab ਦੀ ਬਾਦਸ਼ਾਹਤ ਵਾਲਾ ਰਾਜਸੀ ਲਿਬਾਸ ਵੀ ਧਾਰਨ ਕੀਤਾ।
ਪੂਰੇ ਸਿੱਖੀ ਰੂਪ ਚ ਆ ਗਏ ਜੀ ਆਪਣੇ।
ਘੋੜਸਵਾਰੀ, ਸ਼ਸਤਰ ਵਿੱਦਿਆ ਦਲੀਪ ਸਿੰਘ ਸਭ ਚ ਨਿਪੁੰਨ ਸੀਗਾ। ਮਹਾਰਾਜੇ ਦਾ ਪੁੱਤਰ ਸੀਗਾ ਜੀ, ਸ਼ੇਰਦਿਲ ਮਹਾਰਾਜੇ ਦਾ ਪੁੱਤਰ ਸੀਗਾ। ਗੱਲ ਚੱਲਦੀ ਗਈ, ਸਮਾਂ ਲੰਘਦਾ ਗਿਆ, ਉਹਦਾ ਵਿਆਹ ਵੀ ਹੋਇਆ, ਉਹਦੇ ਬੱਚੇ ਵੀ ਹੋਏ, ਪਰ ਉਹਨੇ ਇੱਕ ਪਾਸਾ ਹੀ ਧਾਰਨ ਕਰ ਲਿਆ ਦਲੀਪ ਸਿੰਘ ਨੇ। ਅਸੀਂ ਦਲੀਪ ਸਿੰਘ ਦੇ ਕਰੈਕਟਰ ਤੋਂ ਬੜੇ ਪਰੇ ਹਾਂ। ਤੇ ਉਸ ਬੰਦੇ ਨੇ, ਉਸ ਮਹਾਰਾਜੇ ਨੇ ਸੋਵੀਅਤ ਨੂੰ ਚਿੱਠੀਆਂ ਲਿਖਣੀਆਂ ਸ਼ੁਰੂ ਕੀਤੀਆਂ ਵੀ ਮੇਰਾ ਰਾਜ ਭਾਗ ਦਿਵਾਉਣ 'ਚ ਮੇਰੀ ਮਦਦ ਕਰੋ, ਮੈਨੂੰ punjab ਪਹੁੰਚਾਇਆ ਜਾਵੇ, ਮੇਰੀ ਬਾਦਸ਼ਾਹਤ ਨਾਲ ਇਤਨਾ ਮੇਰੇ ਨਾਲ ਖਿਲਵਾੜ ਕੀਤਾ ਜਾ ਰਿਹਾ। ਹੁਣ ਤੱਕ ਸਾਰਾ punjab, punjab ਦੀ ਕੈਬਨਿਟ, ਲਾਹੌਰ ਤੇ ਮੈਂ, ਅਸੀਂ ਧੋਖੇ ਦਾ ਸ਼ਿਕਾਰ ਹਾਂ। ਉਹ ਚਿੱਠੀਆਂ ਅੰਗਰੇਜ਼ਾਂ ਦੇ ਹੱਥ ਆ ਗਈਆਂ। ਉਦੋਂ ਬਾਅਦ ਸਿੱਧੇ ਤੌਰ ਤੇ ਵੀ ਮਹਿਲ ਦੇ ਵਿੱਚ ਦਲੀਪ ਤੇ ਹਮਲੇ ਹੋਏ, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਤੇਗ ਦਾ ਧਨੀ ਸੀ, ਉਹ ਲੜ ਕੇ ਬਚ ਜਾਂਦਾ ਰਿਹਾ। ਫਿਰ ਜੋ ਅੰਗਰੇਜ਼ ਕਰਦੇ ਆ ਜਾਂ ਜੋ ਉਹਨਾਂ ਨਪੋਲੀਅਨ ਨਾਲ ਕੀਤਾ, ਜੋ ਇਹ ਵੀ ਦੱਸਿਆ ਜਾਂਦਾ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਉਹਨਾਂ ਦੇ ਡਾਕਟਰ ਦੁਆਰਾ ਜ਼ਹਿਰ ਹੀ ਦਿੱਤਾ ਗਿਆ ਸੀਗਾ।
ਅੱਛਾ।
ਸਲੋ ਪੁਆਇਜ਼ਨ, ਸਲੋ ਪੁਆਇਜ਼ਨ ਨਾਲ ਨਪੋਲੀਅਨ ਮਾਰਿਆ ਤੇ ਇਹਨੂੰ ਵੀ ਸਲੋ ਪੁਆਇਜ਼ਨ ਦੇਣਾ ਸ਼ੁਰੂ ਕਰ ਦਿੱਤਾ, ਕਿਉਂਕਿ ਆਸੇ-ਪਾਸੇ ਲੋਕ ਤੇ ਸਾਰੇ ਉਹਨਾਂ ਦੇ ਆ। ਤੰਦਰੁਸਤ ਚੰਗਾ ਵਧੀਆ ਮਹਾਰਾਜਾ ਆਪਣੇ ਅੰਤਲੇ ਸਮੇਂ 'ਚ ਆਪਣੇ ਰਾਜ ਭਾਗ ਨੂੰ ਤਰਸਦਾ, punjab ਨੂੰ ਤਰਸਦਾ, ਇੱਥੋਂ ਤੱਕ ਕਿ ਆਪਣੀ ਮਾਂ ਨੂੰ ਉੱਥੇ ਲੈ ਗਿਆ ਸੀਗਾ ਉਹ।
ਅੱਛਾ ਜੀ।
ਇਹਦੀ ਮਾਂ ਦਾ ਦੇਹਾਂਤ ਉੱਥੇ ਹੀ ਹੋਇਆ ਵਾ। ਇਹਦੀ ਮਾਂ ਦਾ ਜਾਣਾ ਵੀ ਅੰਗਰੇਜ਼ਾਂ ਵਾਸਤੇ ਬਹੁਤ ਭਾਰੀ ਪਿਆ ਵੀ ਜਿਹੜੀ ਰਹਿੰਦੀ ਕਸਰ ਸੀਗੀ ਉਹ ਗਾਈਡ ਕਰਕੇ ਜਿੰਦਾ ਨੇ ਪੂਰੀ ਕਰਤੀ। ਜਿੰਦਾ ਨੇ ਬਿਲਕੁਲ ਫਿਲਮ ਸਾਫ਼ ਕਰ ਦਿੱਤੀ ਵੀ ਇਹ ਸਭ ਕੁਝ ਝੂਠ ਆ, ਮੈਨੂੰ ਪੁੱਛ ਕੀ ਕੀ ਹੋਇਆ। ਉਹਨੇ ਬਿਲਕੁਲ ਹੀ ਬ੍ਰਿਟਨ ਨਾਲੋਂ, ਅੰਗਰੇਜ਼ਾਂ ਨਾਲੋਂ ਆਪਣਾ ਨਾਤਾ ਤੋੜ ਦਿੱਤਾ ਤੇ ਸਿੱਧਾ ਹੀ ਉਹਨੇ ਇੱਕ ਬਗਾਵਤ, ਬਾਗੀ ਮਹਾਰਾਜਾ ਕਹਿ ਸਕਦੇ ਅੰਗਰੇਜ਼ਾਂ ਦਾ, ਕਿ ਉਹਨੇ ਮੁਹਿੰਮਾਂ ਆਰੰਭੀਆਂ ਤੇ ਕੋਈ ਵਾਹ ਨਹੀਂ ਛੱਡੀ ਉਹਨੇ punjab ਦੀ ਬਾਦਸ਼ਾਹਤ ਲੈਣ ਖਾਤਰ ਤੇ punjab ਵਾਪਸ ਪਰਤਣ ਤੱਕਰ।
ਜ਼ਹਿਰ ਦੇ ਕੇ ਆਖਰੀ ਸਮਾਂ ਉਹਦਾ ਐਡਾ ਭਿਆਨਕ ਸੀਗਾ, ਐਡਾ ਦਰਦ ਵਾਲਾ ਸੀਗਾ, ਉਹ ਪੈਰਿਸ ਦੇ ਇੱਕ ਰਾਜ ਮਹਿਲ ਦੇ ਵਿੱਚ ਅੱਡੀਆਂ ਰਗੜ ਰਗੜ ਕੇ ਮਰਿਆ।
ਅੱਛਾ।
ਹੂੰ।
ਪਰ ਉਹਨੇ ਆਪਣੇ ਲਾਗੇ ਕਰਿੰਦਿਆਂ ਨੂੰ ਇਹ ਗੱਲ ਕਹੀ ਵੀ ਰਾਣੀ ਵਿਕਟੋਰੀਆ ਨੂੰ ਇੱਕ ਗੱਲ ਦੱਸਿਓ ਵੀ ਉਹ ਆਪਣੇ ਮਿਸ਼ਨ 'ਚ ਕਾਮਯਾਬ ਨਹੀਂ ਹੋ ਸਕੀ। ਬ੍ਰਿਟੇਨ ਆਪਣੇ ਮਿਸ਼ਨ 'ਚ ਕਾਮਯਾਬ ਨਹੀਂ ਹੋ ਸਕਿਆ। ਉਹ ਦਲੀਪ ਨੂੰ ਈਸਾਈ ਬਣਾਉਣਾ ਚਾਹੁੰਦੇ ਸੀ, ਬਣਾਇਆ, ਪਰ ਦਲੀਪ ਈਸਾਈ ਨਹੀਂ, ਦਲੀਪ ਗੁਰੂ ਦਾ ਸਿੰਘ ਆ, ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਆ।
ਹਾਂ।
ਤੇ ਆਪਣੀ ਬਾਦਸ਼ਾਹਤ ਲੈਣ ਵਾਸਤੇ ਸਭ ਮੈਂ ਪ੍ਰਯਾਸ ਕੀਤੇ ਆ। ਠੀਕ ਆ, ਤੁਸੀਂ ਮੈਨੂੰ ਅੱਜ ਧੋਖੇ ਨਾਲ ਮਾਰ ਦੇਣ ਲੱਗੇ ਜੇ, ਮੈਂ ਸਿੱਖ ਮਰਨ ਲੱਗਾ, ਮੇਰੇ ਸਿਰ ਤੇ ਕੇਸ ਆ, ਮੇਰੇ ਸਿਰ 'ਚ ਕੰਘਾ ਵਾ, ਮੈਂ ਪੰਜ ਕਕਾਰ ਪਾਏ ਆ, ਮੇਰੇ ਮੂੰਹ ਤੇ ਦਾੜਾ ਵਾ। ਜਦੋਂ ਮੈਂ ਮਿੱਟੀ ਹੋ ਗਿਆ, ਮਰ ਗਿਆ, ਜੋ ਮਰਜ਼ੀ ਕਰ ਦਿਓ, ਪਰ ਮੇਰੇ ਨਾਲ ਜੀਂਦੇ ਜੀ ਤੁਸੀਂ ਕੁਛ ਨਹੀਂ ਕਰ ਸਕੇ।
ਹੂੰ। ਉਦੋਂ ਕਿੰਨੀ ਉਮਰ ਸੀ ਜੀ?
ਤੁਸ ਮੈਨੂੰ ਉਮੀਦ ਆ ਵੀ ਇਹਨਾਂ ਦਾ ਜਿਹੜਾ ਜਨਮ ਆ, ਮੈਨੂੰ ਪਹਿਲਾਂ ਦੱਸਣਾ ਚਾਹੀਦਾ ਸੀਗਾ, ਛੇ ਜੁਲਾਈ ਅਠਾਰਾਂ ਸੌ
ਤਰੇਹਠ?
ਨਾ ਅਠਵੰਜਾ
ਅੱਛਾ। ਅੱਛਾ, ਚਲੋ ਉਹਦਾ ਜਨਮ ਹੋ ਗਿਆ।
ਤੇ ਅਠਾਰਾਂ ਸੌ ਤਰਾਨਵੇਂ,
ਅੱਛਾ।
ਛੇ ਸਤੰਬਰ, ਸੌਰੀ ਛੇ ਸਤੰਬਰ ਅਠਾਰਾਂ ਸੌ ਅਠੱਤੀ ਇਹਨਾਂ ਦਾ ਜਨਮ ਆ, ਬਾਈ ਜੁਲਾਈ ਅਠਾਰਾਂ ਸੌ ਤਰਾਨਵੇਂ ਇਹਨਾਂ ਦਾ ਅਕਾਲ ਚਲਾਣਾ ਹੁੰਦਾ।
ਹੂੰ।
ਤੇ
ਤੁਸੀਂ ਲਾ ਲਓ ਵੀ ਅਠਵੰਜਾ ਸਾਲ ਉਮਰ ਬਣਦੀ ਆ ਕੋਈ, ਇੱਥੇ ਕਿੰਨੀ ਕੁ ਬਣਦੀ ਹੈ
ਵੀ ਦਲੀਪ ਸਿੰਘ ਦੀ ਇੰਨੀ ਉਮਰ ਸੀਗੀ, ਅਠਵੰਜਾ ਸਾਲ ਦੀ?
ਜੀ। ਜੀ ਉਹਨਾਂ ਦੇ ਬੱਚੇ ਸੀ, ਤਰਾਨਵੇਂ 'ਚ ਉਹਨਾਂ ਦਾ ਡੈਥ ਹੋਈ ਆ, ਅਠਾਰਾਂ ਸੌ ਤਰਾਨਵੇਂ 'ਚ।
ਅੱਛਾ ਜੀ। ਕਿ ਆਮ ਲੋਕਾਂ ਨੂੰ ਤਾਂ ਇਹੀ ਪਤਾ ਵੀ ਬੜੀ ਛੋਟੀ ਉਮਰ ਦੇ ਵਿੱਚ ਉਹਨਾਂ ਦਾ।
ਉਹ ਛੋਟੀ ਉਮਰ ਦੇ ਵਿੱਚ ਗੱਦੀ ਤੇ ਬੈਠੇ ਆ। ਛੋਟੀ ਉਮਰ ਦੇ ਵਿੱਚ ਕੰਵਰ ਨੌ ਨਿਹਾਲ ਸਿੰਘ ਦਾ ਅਕਾਲ ਚਲਾਣਾ ਹੁੰਦਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਪੋਤਰਾ ਵਾ।
ਅੱਛਾ ਜੀ।
ਤੇ ਇਹ ਵਿੱਕੀ ਜੀ ਕਹਿੰਦੇ ਵੀ ਤੁਸੀਂ ਮੇਰੇ ਕੇਸ, ਲੰਬੇ ਲੰਬੇ ਕੇਸ ਸੀਗੇ, ਇਹ ਵਿਕਟੋਰੀਆ ਰਾਣੀ ਨੂੰ ਗਿਫਟ ਭੇਜਿਓ ਤੇ ਮੇਰੀ ਦਾੜੀ ਵੀ ਕਰ ਲਿਓ, ਕਿਉਂਕਿ ਤੁਸੀਂ ਦੁਨੀਆ ਦੇ ਨਕਸ਼ੇ ਅੱਗੇ ਮੈਨੂੰ ਸਿੱਖ ਨਹੀਂ ਸਾਬਤ ਕਰਨਾ, ਤੁਸੀਂ ਮੈਨੂੰ ਈਸਾਈਆਂ ਦੇ ਤੌਰ ਤੇ ਹੀ ਨੱਪਣਾ ਵਾ।
ਹੂੰ।
ਮੈਂ ਤੁਹਾਡੇ ਅਧੀਨ ਆ, ਮੈਂ ਤੁਹਾਡੇ ਤੁਹਾਡੇ ਵੱਸ ਪਿਆ ਹੋਇਆ, ਪਰ ਮੈਂ ਤੁਹਾਡੀ ਅਧੀਨਗੀ ਨਹੀਂ ਜੇ ਕਬੂਲ ਕੀਤੀ। ਜੀਂਦੇ ਜੀ ਮੇਰੇ ਨਾਲ ਮੋਏ ਨਾ ਤੁਸੀਂ ਆਹ ਕੁਛ ਕਰਨਾ। ਉਹੀ ਗੱਲ ਹੋਈ, ਅੰਗਰੇਜ਼ਾਂ ਨੇ ਉਹਨੂੰ ਆਪਣੇ ਰਵਾਇਤਾਂ ਦੇ ਨਾਲ, ਆਪਣੇ ਤਰੀਕੇ ਦੇ ਨਾਲ, ਜਿਵੇਂ ਉਹ ਅੰਗਰੇਜ਼ ਮਰਨ ਲੱਗਿਆ ਬੰਦੇ ਨੂੰ ਸ਼ੇਪ ਕਰਦੇ ਆ, ਕੋਟ ਪੈਂਟ ਪਾਉਂਦੇ ਆ, ਬੋ ਲਾਉਂਦੇ ਆ, ਤਲਬੂਤ ਚ ਪਾ ਕੇ ਦਫਨਾਉਂਦੇ ਆ। ਅੱਜ ਵੀ ਉਹਨਾਂ ਦੀ ਜਿਹੜੀ ਕਬਰ ਆ ਉਹ ਉੱਥੇ ਪੈਰਿਸ ਦੇ ਵਿੱਚ ਮੌਜੂਦ ਆ, ਜਿੱਥੇ ਸਿੱਖ ਜਾਂਦੇ ਆ।
ਬਾਬਾ ਜੀ, ਇਹਨਾਂ ਦਾ ਪਰਿਵਾਰ ਤਾਂ ਹੁਣ ਵੀ ਹੋਊ, ਫਿਰ ਬੱਚੇ ਤਾਂ ਹੁਣ ਵੀ ਹੋਣਗੇ।
ਨਹੀਂ ਜੀ, ਨਾ ਨਾ, ਉਹ ਵੀ ਦੱਸ ਦੇਣਾ।
ਇਹਨਾਂ ਦੀ ਪੀੜ੍ਹੀ 'ਚ ਕੋਈ ਵੀ ਨਹੀਂ ਅੱਗੇ।
ਆਪਣੇ ਪਿਤਾ ਦੇ ਰਸਤੇ ਚੱਲਦਿਆਂ ਰਾਜਕੁਮਾਰੀ ਬਿੰਬਾ ਦਲੀਪ ਸਿੰਘ, ਇਹਨਾਂ ਦੀ ਬੇਟੀ, ਜਿਹਨੇ ਸਭ ਤੋਂ ਪਹਿਲਾਂ ਇਸਤਰੀਆਂ ਦੇ ਅਧਿਕਾਰਾਂ ਦੀ ਗੱਲ ਕੀਤੀ ਤੇ ਵੱਡੀ ਲੜਾਈ ਲੜੀ।
ਹੂੰ। ਅੱਛਾ ਜੀ।
ਉਦੋਂ ਬਾਅਦ ਉਹ ਲਾਹੌਰ ਆਣ ਕੇ ਰਹੀ ਆ ਤੇ ਉਹਨੇ ਵੀ ਬੜੇ ਯਤਨ ਕੀਤੇ punjab ਦੀ ਬਾਦਸ਼ਾਹਤ ਵਾਪਸ ਲਿਆਉਣ ਵਿੱਚ।
ਉਹ ਸਿੱਖੀ ਸਰੂਪ 'ਚ ਸੀ ਉਹਨਾਂ ਉਹ ਵੀ?
ਨਹੀਂ, ਉਹ ਸਿੱਖੀ ਸਰੂਪ ਚ ਨਹੀਂ ਸੀਗੀ, ਕਿਉਂਕਿ ਉਹ ਦੂਜੀ ਪੀੜ੍ਹੀ ਸੀ, ਉਹ ਉਹਦੀ ਮਾਂ ਜਿਹੜੀ ਸੀ ਉਹ ਸਿੱਖ ਨਹੀਂ ਸੀਗੀ।
ਅੱਛਾ। ਅੱਛਾ।
ਤੇ ਪਰ ਜਿੰਨੀ ਕੁ ਜੋਗੀ ਸੀ, ਜਿੰਨੀ ਕੁ ਉਹਨੂੰ ਮੱਤ ਮਿਲੀ, ਉਹ ਆਣ ਕੇ ਲਾਹੌਰ ਕਿਲ੍ਹੇ ਦੇ ਵਿੱਚ ਰਹਿੰਦੀ ਰਹੀ ਆ। ਇੱਥੇ ਆਪਣੇ ਪੁਰਖਾਂ ਦੀਆਂ ਯਾਦਾਂ ਦੇ ਵਿੱਚ ਉਹਨੇ ਸਮਾਂ ਗੁਜ਼ਾਰਿਆ ਤੇ ਉਹਦਾ ਡੈਥ ਉਹਦੀ ਲਾਹੌਰ ਹੋਈ ਆ।
ਅੱਛਾ ਜੀ।
ਉਹਦੀ ਕਬਰ ਮਹਾਰਾਜਾ ਰਣਜੀਤ ਸਿੰਘ ਦੀ ਯਾਦਗਾਰ ਜਿਹੜੀ ਸਮਾਧ ਆ ਉਹਦੇ ਲਾਗੇ ਹੀ ਆ।
ਠੀਕ।
ਤੇ ਦਲੀਪ ਸਿੰਘ ਨੇ ਇਹ ਸੀ ਅੰਤਮ ਸ਼ਬਦ ਵੀ ਮੈਂ ਸਿੱਖ ਹੀ ਦੁਨੀਆ ਤੋਂ ਜਾਣ ਲੱਗਾ, ਤੇ ਇਹਨਾਂ ਨੇ ਉਹਨੂੰ ਦਫਨਾਇਆ ਈਸਾਈ ਤਰੀਕਿਆਂ ਦੇ ਨਾਲ ਅੰਗਰੇਜ਼ਾਂ ਨੇ।
ਤੇ ਹੁਣ ਵੀ ਬਣਾਈ
ਹੈਗੀ ਆ ਜੀ, ਹੈਗੇ ਆ। ਹੁਣ ਵੀ ਉੱਥੇ ਸਾਡੇ ਸਿੱਖ ਜਾਂਦੇ ਆ, ਤਾਹਾਂ ਨਿਕਲਦੀਆਂ ਵਾ। ਕਿਉਂ ਮਹਾਰਾਜਾ ਅੱਜ ਵੀ ਉਡੀਕ ਰਿਹਾ ਵਾ, ਕਿਸੇ ਨੇ ਯਤਨ ਨਹੀਂ ਕੀਤਾ। ਮੈਂ ਬੜੀਆਂ ਲੈਟਰਾਂ ਹੁਣ ਤੱਕ ਪਾ ਚੁੱਕਾ ਵਾਂ ਵੀ ਉਹਦਾ ਘੱਟੋ ਘੱਟ ਉਹਦੀ ਮਿੱਟੀ punjab ਲੈ ਆਈਏ।
ਆਪਣੀ ਕਿਸੇ ਜਥੇਬੰਦੀ ਨੇ, ਸਰਕਾਰ ਨੇ ਅੱਜ ਤੱਕ ਕੀਤਾ ਨਹੀਂ ਯਤਨ ਜੀ ਇਹਦਾ?
ਕੌਣ ਪੁੱਛਦਾ ਗੁਲਾਮਾਂ ਨੂੰ?
ਅੱਛਾ ਜੀ।
ਅਗਲਿਆਂ ਦੀਆਂ ਮਹਾਂ ਤੇ ਸੁਪਨੇ ਪੂਰੇ ਹੋਏ ਆ। ਸਾਡਾ ਬੇੜਾ ਗਰਕ ਕਰਨ ਦੇ ਵਿੱਚ ਸਾਡੇ ਆਪਦਿਆਂ ਤੋਂ, ਬਗਾਨਿਆਂ ਤੋਂ ਲੈ ਕੇ ਚਾਰ ਚੁਫੇਰੇ ਸਾਰਿਆਂ ਦਾ ਹੱਥ ਸੀਗਾ। ਰੱਬ ਜਾਣੇ ਇਹੋ ਜਿਹੇ ਨੇਕ ਰਾਜ ਦੀ ਵੀ ਕਿਸੇ ਨੂੰ ਕੀ ਤਕਲੀਫ ਸੀਗੀ, ਜਿਹਦੇ ਵਿੱਚ ਕਿਸੇ ਨੂੰ ਫਾਹੇ ਨਹੀਂ ਲਾਇਆ ਗਿਆ, ਕਿਸੇ ਨੂੰ ਸਜ਼ਾ ਨਹੀਂ ਹੋਈ।
ਹੂੰ।
ਕਾਰਖਾਨੇ ਲਾਹੌਰ ਦੇ ਵਪਾਰ ਕਿੱਥੋਂ ਤੱਕ ਪਹੁੰਚਿਆ ਸੀਗਾ, ਸਾਡੇ ਲੋਕਾਂ ਨੂੰ ਆਪਦਿਆਂ ਨੂੰ ਨਹੀਂ ਪਚਿਆ ਤੇ
ਆਪਦਿਆਂ ਨੂੰ।
ਉਹਦਾ ਅੱਜ ਵੀ ਅਸੀਂ ਸ਼ਿਕਾਰ। ਚਾਰ ਪੰਜ ਟੋਟੇ ਕਰ ਦਿੱਤੇ ਗਏ punjab ਦੇ। ਕਾਰਨ ਇਹੋ ਹੀ ਆ ਟੋਟੇ ਕਰਨ ਦੇ, ਇਹ ਦੁਬਾਰਾ ਇਕੱਠੇ ਹੋ ਕੇ ਸਿੱਖ ਰਾਜ ਨਾ ਆ ਜੇ ਬਸ।
ਕਿਹੜੇ ਕਿਹੜੇ ਟੋਟੇ ਹੋਏ ਨੇ ਜੀ?
ਇੱਕ ਤਾਂ ਸਿੱਧਾ ਹੀ ਵੱਡਾ ਟੋਟਾ ਪਾਕਿਸਤਾਨ 'ਚ ਚਲੇ ਗਿਆ, ਲਹਿੰਦਾ punjab, ਕਸ਼ਮੀਰ ਸਾਡਾ, ਲੇਹ ਲਦਾਖ ਸਾਡਾ, ਹਿਮਾਚਲ ਸਾਡਾ, ਹਰਿਆਣਾ ਸਾਡਾ, ਰਾਜਸਥਾਨ, ਗੁਜਰਾਤ ਤੱਕ ਸਾਰਾ punjab ਸੀਗਾ ਸ਼ੇਰੇ punjab ਦਾ।
ਜਿਵੇਂ ਫਿਰ ਇਹ ਗੱਲ ਆਂਦੀ ਆ ਵੀ ਉਹ ਆਖਰੀ ਮਹਾਰਾਜ ਸੀਗੇ ਸਿੱਖ ਰਾਜ ਦੇ, ਤੇ ਉਸ ਤੋਂ ਬਾਅਦ ਫਿਰ ਯਤਨ ਨਹੀਂ ਹੋਏ ਜੀ
ਯਤਨ
ਇਸ ਰਾਜ ਨੂੰ ਕਾਇਮ ਰੱਖਣ ਲਈ? ਕੋਈ ਤਾਂ ਅੱਗੇ ਚਲਾ ਸਕਦਾ ਸੀ।
ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਹਨਾ?
ਹਾਂਜੀ ਹਾਂਜੀ।
ਪਹਿਲਾਂ ਵਾਰ ਕਲਮਾਂ ਨਾਲ, ਪਿੱਛੋਂ ਵਾਰ ਡੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ, ਸ਼ੌਂਕ ਨਾਲ, ਮਿਹਨਤ ਜਾਂ ਲਾਲਚ ਜਾਂ ਡੰਡੇ ਨਾਲ।
ਅਰੁਣ ਜੀ, ਵੱਡੀ ਗੱਲ ਇਹ ਵੀ ਸੀ ਨਾ ਜੀ, ਸਾਰੇ ਹਰੀ ਸਿੰਘ ਨਲੂਆ ਚਲੇ ਗਏ ਜੀ, ਅਕਾਲੀ ਫੂਲਾ ਸਿੰਘ, ਬਾਬਾ ਅਟਾਰੀ ਜੀ, ਸ਼ਾਮ ਸਿੰਘ ਅਟਾਰੀ ਜੀ।
ਹੂੰ।
ਵੇਖੋ ਜੀ, ਸਿੱਖ ਰਾਜ ਇੱਕ ਇਹੋ ਜਿਹਾ ਕੀਮਤੀ ਕੈਂਠਾ ਸੀਗਾ ਵੀ ਇਹਦੇ ਯੋਗ ਸਰਦਾਰ ਹੀ ਇਹਦੇ ਥੰਮ ਸੀਗੇ। ਮਹਾਰਾਜਾ ਰਣਜੀਤ ਸਿੰਘ, ਬਾਬਾ ਫੂਲਾ ਸਿੰਘ ਸਿੰਘ ਸਾਹਿਬ, ਬਾਬਾ ਫੂਲਾ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਮਹਾਰਾਜਾ ਰਣਜੀਤ ਸਿੰਘ, ਸ਼ਾਮ ਸਿੰਘ ਅਟਾਰੀ ਤੇ ਸਰਦਾਰ ਹਰੀ ਸਿੰਘ ਨਲੂਆ। ਜਰਨੈਲ ਬੜੇ ਨੇ, ਲੜੇ ਵੀ ਨੇ, ਸ਼ਹੀਦ ਵੀ ਹੋਏ ਨੇ, ਫੌਜਾਂ ਸ਼ਹੀਦ ਹੋਈਆਂ, ਪਰ ਜਦੋਂ ਤੁਹਾਡੇ ਅੰਦਰ ਅਰਾਜਕਤਾ ਫੈਲ ਜਾਂਦੀ ਹੈ ਨਾ, ਅੰਦਰ ਖਾਨਾ ਜੰਗੀ ਤਲਵਾਰ ਇੱਕ ਦੂਜੇ ਨੂੰ ਮਾਰਨਾ ਸ਼ੁਰੂ ਹੋ ਜਾਂਦਾ, ਉਦੋਂ ਫਿਰ ਲੀਡਰ ਲੀਡਰਸ਼ਿਪ
ਹੂੰ। ਮੇਨ ਤਾਂ punjab ਦੀਆਂ ਖੁਦ ਦੀਆਂ ਗੱਦਾਰੀਆਂ ਨੇ।
ਜੀ।
ਆਪਾਂ ਤੁਸੀਂ ਡੋਗਰਿਆਂ ਦੀ ਗੱਲ ਕਰੀ ਆ, ਹੋਰ ਵੀ ਬਹੁਤ ਗੱਦਾਰ ਸੀਗੇ punjab ਦੇ ਵਿੱਚ।
ਗਦਾ ਗਦਾਰ ਕੱਲਿਆਂ ਡੋਗਰਿਆਂ ਤੱਕ ਸੀਮਿਤ ਨਹੀਂ ਗੇ, ਆ ਵਿੱਚ ਬਥੇਰੇ ਸੀਗੇ ਜਿਹੜੇ ਜਿਨ੍ਹਾਂ ਨੂੰ ਪਤਾ ਲੱਗ ਗਿਆ ਤੇ ਪਹਿਲਾਂ ਅੰਗਰੇਜ਼ਾਂ ਨੂੰ ਚਿੱਠੀਆਂ ਲਿਖਣ ਲੱਗ ਪਏ ਵੀ ਸਾਡੀਆਂ ਜਗੀਰਾਂ, ਸਾਡਾ ਪ੍ਰਬੰਧ ਕਾਇਮ ਰੱਖਿਓ, ਅਸੀਂ ਤੁਹਾਡੇ ਨਾਲ ਹੀ ਆ।
ਬਿਲਕੁਲ।
ਬਥੇਰੇ ਸੀਗੇ, ਹੁਣ ਨਾਂ ਲੈਂਦੇ ਆ ਤੇ ਗੱਲਾਂ ਹੋਰ ਬੰਨੇ ਜਾਂਦੀਆਂ।
ਉਹ ਤੋਂ ਬਾਅਦ ਕੋਈ ਵੀ ਨਿਕਲ ਕੇ ਯੋਗਾ ਯੋਧਾ ਨਹੀਂ ਹੈ।
ਨਾ ਜੀ ਨਾ, ਯੋਧੇ ਤੇ ਲੜਦੇ ਰਹੇ ਆ, punjab ਲਈ ਲੜੇ ਆ। ਵੀ ਸ਼ਾਮ ਸਿੰਘ ਅਟਾਰੀ ਤੋਂ ਬਾਅਦ ਸ਼ੇਰ ਸਿੰਘ ਅਟਾਰੀ ਤੇ ਬਾਬਾ ਹਨੂਮਾਨ ਸਿੰਘ ਅੰਗਰੇਜ਼ਾਂ ਦੇ ਨਾਲ, ਬਾਬਾ ਮਹਾਰਾਜਾ ਸਿੰਘ, ਤੇ ਇਹ ਬੜੀਆਂ ਲੜਾਈਆਂ ਹੋਈਆਂ ਜੀ। punjab ਦੀ ਬਾਦਸ਼ਾਹਤ ਜਿਹੜੀ ਅੰਗਰੇਜ਼ਾਂ ਨੂੰ ਬੜੀ ਮਹਿੰਗੀ ਪਈ। ਕਿਉਂ? ਜਿਸ ਤਰ੍ਹਾਂ ਹੀ ਇੱਥੇ ਪਹਿਲਾਂ ਤਾਂ ਵੀਹਾਂ ਸਾਲਾਂ 'ਚ ਮਸਾਂ ਕਬਜ਼ਾ ਹੀ ਕੀਤਾ, ਉਦੋਂ ਬਾਅਦ ਆਜ਼ਾਦ ਕ੍ਰਾਂਤੀਕਾਰੀ ਲਹਿਰ punjab 'ਚੋਂ ਉੱਠੀ, ਗਦਰ ਲਹਿਰ punjab 'ਚੋਂ ਉੱਠੀ, ਗੁਰਦੁਆਰਾ ਸੁਧਾਰ ਲਹਿਰ punjab 'ਚੋਂ ਉੱਠੀ,
punjab 'ਚ ਉੱਠ ਖੜੀ। ਹੂੰ। ਹੂੰ।
ਤੇ ਇਸ ਕਰਕੇ
ਫਿਰ ਅੰਗਰੇਜ਼ਾਂ ਤੋਂ ਆਜ਼ਾਦੀ ਵੀ ਦਵਾਤੀ ਪੰਜਾਬੀਆਂ ਨੇ ਦਵਾਈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜ਼ਿਆਦਾਤਰ ਰੋਲ punjab ਦਾ ਹੀ ਹੈ ਵਿੱਚ।
ਤਾਂ ਦੇਖਿਆ ਕਿ ਇਸ ਤਰੀਕੇ ਦੇ ਨਾਲ punjab ਦਾ ਸੰਘਰਸ਼ੀਲ ਇਤਿਹਾਸ ਰਿਹਾ, ਕੈਸੇ ਯੋਧੇ ਜਿਹੜੇ ਇਸ ਧਰਤੀ ਤੋਂ ਜਿਨ੍ਹਾਂ ਨੇ ਜਨਮ ਲਿਆ, ਅੱਜ punjab ਦੇ ਟੋਟੇ ਬੜੇ ਹੋ ਗਏ ਨੇ, ਜਿਹਦਾ ਜ਼ਿਕਰ ਕੀਤਾ ਜਾਂਦਾ ਹੈ, ਅਫਸੋਸ ਮਨਾਇਆ ਜਾਂਦਾ ਹੈ, ਪਰੰਤੂ ਉਹ ਜਿਹੜੀਆਂ ਤੰਦਾਂ ਉਲਝ ਚੁੱਕੀਆਂ ਨੇ ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਅਸੀਂ ਕਿਤੇ ਨਾ ਕਿਤੇ ਕਰਦੇ ਹਾਂ ਹਰ ਪ੍ਰੋਗਰਾਮ ਦੇ ਵਿੱਚ। ਅਸੀਂ ਆਪਣੇ ਬੱਚਿਆਂ ਨੂੰ ਇਹ ਜਾਗਰੂਕ ਕਰ ਲਈਏ, ਆਪਣੇ ਇਤਿਹਾਸ ਪ੍ਰਤੀ ਉਹਨਾਂ ਨੂੰ ਜਾਣੂ ਕਰਵਾ ਦਈਏ, ਇਹੀ ਸਾਡਾ ਜਿਹੜਾ ਉਪਰਾਲਾ ਹੈਗਾ ਉਹ ਕਾਮਯਾਬ ਹੋ ਜਾਏਗਾ। ਤਾਂ ਅਗਲੇ ਪ੍ਰੋਗਰਾਮ ਦੇ ਵਿੱਚ ਫੇਰ ਇੱਕ ਯੋਧੇ ਬਾਰੇ ਗੱਲਬਾਤ ਕਰਾਂਗੇ। ਬਾਬਾ ਜੱਸਾ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ। ਤਾਂ ਮਿਲਦੇ ਹਾਂ ਅਗਲੇ ਪ੍ਰੋਗਰਾਮ ਦੇ ਵਿੱਚ। ਮੈਨੂੰ ਤੇ ਵਿੱਕੀ ਢੀਂਡਸਾ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।